ਸ੍ਰੀ ਰਘੂਨੰਦਨ ਰਾਮਲੀਲਾ ਕਲੱਬ ਬੁਢਲਾਡਾ ਵੱਲੋਂ ਇਸ ਵਾਰ ਰਾਮਲੀਲਾ 21 ਸਤੰਬਰ ਦਿਨ ਐਤਵਾਰ ਤੋਂ ਸ਼ੁਰੂ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਲੱਬ ਦੇ ਅਹੁਦੇਦਾਰਾਂ ਨੇ ਦੱਸਿਆ।
ਅਨਿਲ ਜੀ, ਇਸ ਵਾਰ ਵੀ ਚੌੜੀ ਗਲੀ 'ਚ ਰਾਮਲੀਲਾ ਖੇਡੀ ਜਾ ਰਹੀ ਹੈ, ਕੀ ਕਹੋਗੇ ਤੁਸੀਂ? ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਦੇਖ ਰਿਹਾ ਕਿ ਤੁਸੀਂ ਰਾਮਲੀਲਾ ਨਾਲ ਜੁੜੇ ਹੋਏ ਹੋ ਔਰ ਪਾਠ ਕਰ ਰਹੇ ਹੋ, ਕੀ ਕਹੋਗੇ ਜੀ?
ਜੀ, ਮੈਂ ਦੱਸਣਾ ਚਾਹਾਂਗਾ ਕਿ ਮੈਂ ਲਗਭਗ 27 ਸਾਲਾਂ ਤੋਂ, ਪਿਛਲੇ 27 ਸਾਲਾਂ ਤੋਂ ਸ਼੍ਰੀ ਲਕਸ਼ਮਣ ਜੀ ਦਾ ਪਾਠ ਹੀ ਅਦਾ ਕਰ ਰਿਹਾ ਰਾਮਲੀਲਾ ਦੇ ਵਿੱਚ। ਤੇ ਉਸ ਤੋਂ ਪਹਿਲਾਂ ਮੇਰੇ ਪਾਪਾ ਸ਼੍ਰੀ ਹਰਸ਼ਵਰਧਨ ਗੌੜ ਜੀ ਵੀ ਲਗਭਗ 20 ਸਾਲ ਸ਼੍ਰੀ ਲਕਸ਼ਮਣ ਜੀ ਦਾ ਜਿਹੜਾ ਪਾਠ ਹੈ ਉਹ ਅਦਾ ਕਰ ਚੁੱਕੇ। ਤੇ ਇਸ ਵਾਰ ਮੇਰਾ ਬੇਟਾ ਔਨਿਕ ਵਰਧਨ, ਇਹ ਵੀ ਛੋਟੇ ਰਾਮ ਲਕਸ਼ਮਣ ਦੇ ਵਿੱਚ ਇਹ ਛੋਟਾ ਲਕਸ਼ਮਣ ਜਿਹੜਾ ਹੈਗਾ ਉਹਦਾ ਰੋਲ ਅਦਾ ਕਰੂਗਾ। ਤੇ ਮੈਂ ਤਾਂ ਬਸ ਪ੍ਰਭੂ ਦਾ ਹਮੇਸ਼ਾ ਧੰਨਵਾਦ ਕਰਦਾ ਕਿ ਇੰਨੀ ਬੁਢਲਾਡਾ ਮੰਡੀ ਦੇ ਵਿੱਚੋਂ ਸਾਡੇ ਪਰਿਵਾਰ ਨੂੰ ਜਾਂ ਸਾਨੂੰ ਉਹਨਾਂ ਨੇ ਚੁਣਿਆ ਆਪਦੀ ਚਰਨਾਂ ਦੀ ਸੇਵਾ ਦੇ ਲਈ। ਅਸੀਂ ਤਾਂ ਹਮੇਸ਼ਾ ਦਿਨ ਰਾਤ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਜੈ ਸ਼੍ਰੀ ਰਾਮ।
ਤੁਸੀਂ ਕਹਿ ਰਹੇ ਹੋ ਕਿ ਮੇਰਾ ਬੇਟਾ ਵੀ ਇਸ ਵਾਰ ਲక్ష్ਮਣ ਦੇ ਰੋਲ ਦੇ ਵਿੱਚ ਆਏਗਾ।
ਹਾਂਜੀ ਜੀ।
ਮੇਰੇ ਖਿਆਲ ਤੁਹਾਡੀ ਤੀਸਰੀ ਪੀੜ੍ਹੀ ਹੋਊਗੀ ਫਿਰ ਇਸ ਹਿਸਾਬ ਨਾਲ ਤਾਂ, ਤੁਹਾਡੇ ਫਾਦਰ ਸਾਹਿਬ ਵੀ ਪਹਿਲਾਂ।
ਜੀ, ਤੀਸਰੀ ਪੀੜ੍ਹੀ ਜਿਹੜੀ ਹੈਗੀ ਆ ਉਹ ਐਤਕੀਂ ਲਕਸ਼ਮਣ ਦੇ ਰੋਲ ਦੇ ਵਿੱਚ ਜਾ ਰਹੀ ਹੈ। ਇਹ ਤਾਂ ਪ੍ਰਭੂ ਦੀ ਬੜੀ ਅਪਾਰ ਕਿਰਪਾ ਜੀ ਸਾਡੇ ਤੇ, ਤੇ ਐਦਾਂ ਹੀ ਉਹ ਆਪਦੀ ਕਿਰਪਾ ਬਣਾਈ ਰੱਖਣ।
ਕੀ ਕਹੋਗੇ ਫਿਰ ਸ਼ਹਿਰ ਵਾਸੀਆਂ ਨੂੰ, ਰਾਮਲੀਲਾ ਦੇਖਣ ਕਿਵੇਂ ਆਉਣਾ ਤੁਸੀਂ?
ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਪਿਛਲੇ ਵਾਰ ਜਿਵੇਂ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਹੁੰਮ ਹੁਮਾ ਕੇ ਤੁਸੀਂ ਚੌੜੀ ਗਲੀ ਦੇ ਵਿੱਚ ਰਾਮਲੀਲਾ ਦੇਖਣ ਪਹੁੰਚੇ ਹੋ, ਤੇ ਇਸ ਸਾਲ ਵੀ ਅਸੀਂ ਤੁਹਾਡੇ ਪਿਆਰ ਨੂੰ ਚਾਹੁੰਦੇ ਹਾਂ। ਅਸੀਂ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਹੁੰਮ ਹੁਮਾ ਕੇ ਚੌੜੀ ਗਲੀ ਦੇ ਵਿੱਚ ਕੱਲ੍ਹ ਤੋਂ ਹੀ 1 ਤਰੀਕ ਤੱਕ ਤੁਸੀਂ ਸਾਨੂੰ ਪਿਆਰ ਦਿੰਦੇ ਹੋਏ ਚੌੜੀ ਗਲੀ ਦੇ ਵਿੱਚ ਆ ਕੇ ਤੁਸੀਂ ਰਾਮਲੀਲਾ ਦੇਖਣ ਪਹੁੰਚੋਗੇ। ਤੇ ਅਸੀਂ ਤੁਹਾਡੇ ਸਵਾਗਤ ਦੇ ਲਈ ਸਾਰੇ ਸ਼੍ਰੀ ਰਘੂਨੰਦਨ ਰਾਮਲੀਲਾ ਕਲੱਬ ਦੇ ਕਲਾਕਾਰ ਜਿਹੜੇ ਹੈਗੇ ਆ, ਤੁਹਾਡੇ ਸਵਾਗਤ ਦੇ ਲਈ ਹਮੇਸ਼ਾ ਖੜੇ ਰਹਾਂਗੇ। ਜੈ ਸ਼੍ਰੀ ਰਾਮ।
ਮੇਰਾ ਨਾਮ ਦੀਪੂ ਵਰਮਾ ਹੈ ਜੀ। ਪਿਛਲੇ 8 ਸਾਲਾਂ ਤੋਂ ਮੈਂ ਰਾਮਲੀਲਾ ਵਿੱਚ ਆਪਣੀ ਸੇਵਾ ਦੇ ਰਿਹਾ ਹਾਂ, ਪਰ ਇਸ ਸਾਲ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਸ਼੍ਰੀ ਹਨੂਮਾਨ ਜੀ ਦਾ ਰੋਲ ਅਦਾ ਕਰ ਰਿਹਾ ਤੇ ਮੈਂ ਬੜਾ ਹੀ ਮਤਲਬ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਪ੍ਰਭੂ ਜੀ ਨੇ ਮੈਨੂੰ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਆਪਣੇ ਵੱਲੋਂ ਪੂਰੀ ਪਵਿੱਤਰਤਾ ਨਾਲ ਸ਼੍ਰੀ ਹਨੂਮਾਨ ਜੀ ਦਾ ਰੋਲ ਅਦਾ ਕਰੂੰਗਾ ਤੇ ਉਹਨਾਂ ਦੀ ਸਾਰੀ ਮਰਿਆਦਾ ਦੀ ਪਾਲਣਾ ਕਰੂੰਗਾ ਜੀ। ਧੰਨਵਾਦ ਜੀ। ਜੈ ਸ਼੍ਰੀ ਰਾਮ।
ਪਿਛਲੇ 2-3 ਸਾਲ ਤੋਂ ਰਾਵਣ ਜੀ ਦਾ ਰੋਲ ਕਰ ਰਿਹਾ ਜੀ। ਪੀਐਮਡੀ ਦੀ, ਪੰਜਾਬ ਮਹਾਵੀਰ ਦਲ ਦੀ ਜਿਹੜੀ ਸਾਡੀ ਉਹ ਸੀ ਰਾਮਲੀਲਾ, ਉਹ 'ਚ ਮੈਂ 20 ਸਾਲਾਂ ਤੋਂ ਜੁੜੇ ਹੋਏ ਸੀ। ਇੱਥੇ ਅਸੀਂ 2 ਸਾਲਾਂ ਤੋਂ ਰੋਲ ਕਰ ਰਹੇ ਹਾਂ ਜੀ। ਤੇ ਸਾਰੇ ਬੁਢਲਾਡਾ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਲੀਲਾ ਚਾਲੂ ਹੋ ਰਹੀ ਹੈ, ਵੀ ਸਾਰੇ ਜਿਹੜੇ ਚੌੜੀ ਗਲੀ ਦੇ ਵਾਸੀ ਹੈ, ਸ਼ਹਿਰ ਦੇ ਵਾਸੀ ਹੈ, ਹੁੰਮ ਹੁਮਾ ਕੇ ਇੱਥੇ ਪਹੁੰਚਣ ਤਾਂ ਜੋ ਅਸੀਂ ਵਧੀਆ ਢੰਗ ਨਾਲ ਰਾਮਲੀਲਾ ਖੇਡ ਸਕੀਏ।
ਆਲੀਆ, ਚੌੜੀ ਗਲੀ ਵਿੱਚ ਰਾਮਲੀਲਾ ਖੇਡੀ ਜਾ ਰਹੀ ਹੈ, ਕੀ ਕਹੋਗੇ ਤੁਸੀਂ ਇਸ ਬਾਰੇ?
ਜੈ ਜੈ ਸੀਤਾਰਾਮ।
ਅਸੀਂ ਇਸ ਗਲੀ ਦੇ ਵਿੱਚ, ਚੌੜੀ ਗਲੀ ਦੇ ਵਿੱਚ ਅਸੀਂ ਦੂਸਰੇ ਸਾਲ ਦੇ ਵਿੱਚ ਰਾਮਲੀਲਾ ਕਰ ਰਹੇ ਹਾਂ। ਮੈਂ ਤਕਰੀਬਨ ਰਾਮਲੀਲਾ ਦੇ ਵਿੱਚ 40 ਸਾਲ ਤੋਂ ਰੋਲ ਕਰਦਾ ਆ ਰਿਹਾ ਤੇ ਅਸੀਂ ਇਹ ਜੋ ਵੀ ਬੇਨਤੀ ਕਰਦੇ ਹਾਂ, ਚੌੜੀ ਗਲੀ ਆਪਣੇ ਨਾਲ ਹੀ ਧੋਬੀ ਗਲੀ ਆ, ਨਾਲ ਗਊਸ਼ਾਲਾ ਰੋਡ ਹੈ, ਪੁਰਾਣੀ ਮੰਡੀ ਆ ਸਾਰੀ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਸਾਡਾ ਸਹਿਯੋਗ ਕੀਤਾ ਜਾਵੇ ਔਰ ਹੁੰਮ ਹੁਮਾ ਕੇ ਇੱਥੇ ਪੁੱਜਿਆ ਜਾਵੇ ਤੇ ਸਾਡੀ ਰਾਮਲੀਲਾ ਦੇਖੀ ਜਾਵੇ। ਜਿਹੜੀ ਅਸੀਂ ਰਾਮਲੀਲਾ ਕਰਦੇ ਹਾਂ, ਬਹੁਤ ਹੀ ਸੁਚੱਜੇ ਢੰਗ ਨਾਲ ਔਰ ਸ਼ੁੱਧਤਾ ਨਾਲ। ਕੋਈ ਵੀ ਇਹਦੇ ਵਿੱਚ ਕੋਈ ਲੱਚਰ ਗੀਤ ਜਾਂ ਕੋਈ ਹੋਰ ਨਹੀਂ ਗਾਇਆ ਜਾਊਗਾ ਤੇ ਨਾ ਹੀ ਕੋਈ ਸੀਨ ਦਿਖਾਇਆ ਜਾਂਦਾ ਹੈ। ਬਹੁਤ ਹੀ ਸ਼ੁੱਧਤਾ ਦੇ ਸੁਚੱਜੇ ਢੰਗ ਨਾਲ ਅਸੀਂ ਰਾਮਲੀਲਾ ਕਰ ਰਹੇ ਹਾਂ। ਸਾਡਾ ਇਸ ਗਲੀ ਦੇ ਵਿੱਚ ਬਹੁਤ ਦੂਜਾ ਵਾਰੀ ਭਰ ਰਹੇ ਹਾਂ ਅਸੀਂ, ਕਰ ਰਹੇ ਹਾਂ ਔਰ ਸਾਨੂੰ ਪੂਰਾ ਇਹ ਗਲੀ ਦਾ ਔਰ ਇਹਨਾਂ ਇਲਾਕਾ ਨਿਵਾਸੀਆਂ ਦਾ ਪੂਰਾ ਸਹਿਯੋਗ ਹੈ ਔਰ ਪੂਰਾ ਸਾਡਾ ਇਹਦੇ ਨਾਲ ਮੇਲ ਮਿਲਾਪ ਹੈ। ਅਸੀਂ ਉਹਦੇ ਨਾਲ ਪੂਰੀ ਖੁਸ਼ੀ ਨਾਲ ਰਾਮਲੀਲਾ ਖੇਡ ਰਹੇ ਹਾਂ। ਕੱਲ੍ਹ ਨੂੰ 21/9/2025 ਨੂੰ ਰਾਮਲੀਲਾ ਰਾਤ ਨੂੰ 8 ਵਜੇ ਸ਼ੁਰੂ ਹੋਇਆ ਕਰੇਗੀ ਤੇ 11, 11:15 ਪ੍ਰਭੂ ਦੀ ਕਿਰਪਾ ਅਨੁਸਾਰ ਸਮਾਪਤ ਹੋਇਆ ਕਰੇਗੀ।
ਤੁਹਾਨੂੰ ਅਕਸਰ ਹੀ ਦੇਖਿਆ ਜਾਂਦਾ ਸੀਗਾ ਕਿ ਤੁਸੀਂ ਜ਼ਿਆਦਾ ਹਾਸੀ ਮਜ਼ਾਕ ਵਾਲੇ ਪਾਰਟ ਜ਼ਿਆਦਾ ਰੋਲ ਕਰਦੇ ਹੋ, ਕਿ ਜਨਤਾ ਤੁਹਾਨੂੰ ਇਸ ਵਾਰ ਵੀ ਕਿਸ ਰੋਲ 'ਚ ਦੇਖੇਗੀ ਜੀ?
ਜਨਤਾ ਇਸ ਵਾਰ ਜਿਹੜੀ ਹੈ ਜੀ, ਜਨਤਾ, ਮੈਂ ਐਤਕੀਂ ਥੋੜ੍ਹਾ ਜਿਹਾ ਦਸ਼ਰਥ ਦਾ ਰੋਲ ਕਰ ਰਿਹਾ ਤੇ ਵੈਸੇ ਤਾਂ ਮੈਂ ਹਾਸੀ ਮਜ਼ਾਕ ਦਾ ਰੋਲ ਹੀ ਕਰਦਾ ਗਾ, ਕਿਉਂਕਿ ਮੈਂ 40 ਸਾਲ ਤੋਂ ਉਹੀ ਰੋਲ ਕਰਦਾ ਆ ਰਿਹਾ, ਪਰੰਤੂ ਕੋਈ ਛੋਟੇ ਮੋਟੇ ਹੋਰ ਵੀ ਰੋਲ ਕਰਨੇ ਪੈ ਰਹੇ ਨੇਗੇ। ਪਰ ਐਤਕੀਂ ਮੈਂ ਦਸ਼ਰਥ ਦੇ ਰੋਲ ਦੇ ਵਿੱਚ ਰੋਲ ਨਿਭਾਵਾਂਗਾ। ਪ੍ਰਭੂ ਇੱਛਾ ਅਨੁਸਾਰ ਜੋ ਪ੍ਰਭੂ ਰਾਮ ਜੀ ਨੂੰ ਮਨਜ਼ੂਰ ਹੋਏਗਾ, ਉਹ ਮਨਜ਼ੂਰ ਅਸੀਂ ਰੋਲ ਅਦਾ ਕਰਾਂਗੇ। ਜੈ ਸ਼੍ਰੀ ਰਾਮ।